ਉਧਰ ਖਬਰ ਅੰਤਰਰਾਸ਼ਟਰੀ ਲੈਵਲ ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਪੁਤਿਨ ਸਾਹਿਬ ਦੇ ਇੱਕ ਦਸਤਕ ਦੇ ਨਾਲ ਬਹੁਤ ਕੁਝ ਸਮੀਕਰਨ ਜਿਹੜੇ ਉਹ ਬਦਲ ਗਏ ਆ। ਤੀਸਰੀ ਸੰਸਾਰ ਜੰਗ, ਇੱਕ ਦਿਨ ਆਪਾਂ ਗੱਲ ਵੀ ਕੀਤੀ ਸੀ, ਪਰ ਉਹ ਆਪਾਂ ਇੱਧਰ ਦੀ ਗੱਲ ਕਰ ਰਹੇ ਸੀ, ਹਿੰਦੁਸਤਾਨ ਦੀ ਗੱਲ ਕਰ ਰਹੇ ਸੀ, ਇਹਦੇ ਕੀ ਅਸਾਰ ਬਣ ਰਹੇ ਆ ਜੀ?
ਦੇਖੋ, ਸੰਸਾਰ ਜੰਗ ਜਿਹੜੀ ਹੈ ਸੰਸਾਰ ਜੰਗ ਹੈ, ਚਾਹੇ ਇੰਡੀਆ ਦੀ ਗੱਲ ਕਰ ਲਓ ਚਾਹੇ ਪਾਕਿਸਤਾਨ ਦੀ, ਉਹ ਸੰਸਾਰ 'ਚ ਹੀ ਹੈ।
ਜੀ।
ਕਿਉਂਕਿ ਇੱਕ ਥਾਂ ਤੇ ਹੁਣ ਦੇਖੋ ਸੰਸਾਰ ਜੰਗ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਇਹਦੇ ਬਾਬਤ, ਨਾ ਹੀ ਮੈਂ ਕੋਈ ਜੀਓ ਪੋਲਿਟਿਕਸ ਦਾ ਇੰਨਾ ਮਾਹਰ ਆ, ਪਰ ਇੱਕ ਚੀਜ਼ ਇਹ ਆ ਕਿ ਐਟਮੀ ਜੰਗ ਦਾ ਜਿਹੜਾ ਉਹ ਇਮਕਾਨ ਵੱਧ ਗਿਆ।
ਹੂੰ
ਦਰਅਸਲ ਕੀ ਹੈ ਕਿ ਜਿਹੜਾ ਬਾਈਡਨ ਆ ਉਹ ਇਉਂ ਲੱਗਦਾ ਕਿ ਜਾਂਦਾ ਜਾਂਦਾ ਟਰੰਪ ਨੂੰ ਫਸਾਉਣਾ ਚਾਹੁੰਦਾ ਹੈ,
ਹੂੰ
ਕਿਉਂਕਿ ਇਹਨਾਂ ਨੇ ਇਹਨਾਂ ਨੂੰ ਲੰਬੀ ਦੂਰੀ ਵਾਲੀਆਂ ਮਿਜ਼ਾਈਲਾਂ ਜਿਹੜੀਆਂ ਉਹ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਜ਼ੈਲੈਂਸਕੀ ਹੋਰਾਂ ਨੂੰ।
ਜੀ।
ਮਿਜ਼ਾਈਲਾਂ ਪਹਿਲਾਂ ਹੀ ਸੀਗੀਆਂ ਇਹਨਾਂ ਦੇ ਕੋਲ, ਪਰ ਚਲਾਉਣ ਦੀ ਇਜਾਜ਼ਤ ਨਹੀਂ ਸੀਗੀ, ਹੁਣ ਇਜਾਜ਼ਤ ਮਿਲ ਗਈ।
ਹੂੰ
ਨਾਲ ਦੀ ਨਾਲ ਪੁਤਿਨ ਨੇ ਆਪਣਾ ਜਿਹੜਾ ਐਟਮੀ ਸਿਧਾਂਤ ਆ ਉਹਦੇ ਵਿੱਚ ਚੇਂਜ ਕਰ ਦਿੱਤਾ ਕਿ ਬਈ ਜੇ ਸਾਡੇ ਤੇ ਅਟੈਕ ਹੋਇਆ, ਕਿਉਂਕਿ ਇਹ ਆਲ ਆਊਟ ਵਾਰ ਨਹੀਂ ਹੈ,
ਹੂੰ ਜੀ,
ਜੇ ਤੁਸੀਂ ਸਾਡੇ ਘਰ 'ਚ ਵੜ ਕੇ ਅਟੈਕ ਕੀਤਾ ਐਟਮ ਮਾਰਾਂਗੇ,
ਹੂੰ
ਐਟਮੀ ਬੰਬ ਮਾਰਾਂਗੇ ਅਸੀਂ। ਨਾਲ ਇਹ ਵੀ ਕਹਿ ਦਿੱਤਾ ਕਿ ਨਾਨ ਨਿਊਕਲੀਅਰ ਕੰਟਰੀ ਹੈ ਜਿਹੜੀ,
ਹੂੰ ਜੀ,
ਵੀ ਉਹਦੇ ਤੇ ਵੀ ਮਾਰਿਆ ਜਾ ਸਕਦਾ
ਹੂੰ
ਜੇ ਉਹਦੀ ਸਪੋਰਟ ਕਿਸੇ ਨਿਊਕਲੀਅਰ ਕੰਟਰੀ ਨੇ ਕੀਤੀ।
ਕੀ ਕੀਤੀ ਜੀ।
ਤਾਂ ਨਿਊਕਲੀਅਰ ਕੰਟਰੀ ਕੌਣ ਹੈ? ਅਮਰੀਕਾ।
ਹੂੰ
ਨਾਨ ਨਿਊਕਲੀਅਰ ਕੌਣ ਹੈ? ਯੂਕਰੇਨ।
ਜੀ।
ਸਾਫ਼ ਸੰਦੇਸ਼। ਔਰ ਪੁਤਿਨ ਇੱਦਾਂ ਨਹੀਂ ਹੈਗਾ ਮਤਲਬ ਮੈਂ ਆਹ ਕਰ ਦੂੰਗਾ ਜੀ, ਆਹ ਕਰ ਦੂੰਗਾ, ਜਦੋਂ ਅਗਲਾ ਅਗਲਾ ਕੋਈ ਉੱਤੇ ਚੜ੍ਹੇ ਤੇ ਉਹਦੇ ਪੈਰਾਂ 'ਚ ਡਿੱਗ ਪਓ।
ਕੱਲੀਆਂ ਗੱਲਾਂ ਵਾਲਾ ਨਹੀਂ ਹੈ। ਜੀ ਜੀ ਜੀ।
ਪੁਤਿਨ ਚੁੱਪਚਾਪ ਕਰ ਦਿੰਦਾ ਹੈ, ਜੋ ਉਹਨੇ ਕਰਨਾ ਉਹ ਚੁੱਪਚਾਪ ਕਰ ਦਿੰਦਾ ਹੈ।
ਹੂੰ
ਸੋ ਇਸ ਕਰਕੇ ਇੱਕ ਐਟਮੀ ਜੰਗ ਦੀ ਜ਼ਰੂਰ ਆਹਟ ਹੈ,
ਹੂੰ
ਕਿਉਂਕਿ ਜੂਨੀਅਰ ਟਰੰਪ ਜਿਹੜੇ ਬੜੇ ਬੋਲਦੇ ਹੋ ਵੀ, ਉਹਨਾਂ ਨੇ ਵੀ ਕਿਹਾ ਕਿ ਜਾਂਦਾ ਜਾਂਦਾ ਇਹ ਜਿਹੜਾ ਬਜ਼ੁਰਗ ਬਾਈਡਨ ਹੈ ਨਾ, ਇਹ ਦੁਨੀਆ ਨੂੰ ਸੰਸਾਰ ਜੰਗ 'ਚ ਝੋਕਣਾ ਚਾਹੁੰਦਾ।
ਹੂੰ ਜੀ।
ਤਾਂ ਮਤਲਬ ਕਿ ਇੱਕ ਐਟਮੀ ਜੰਗ ਦੀ ਸੰਭਾਵਨਾ ਜ਼ਰੂਰ ਨਜ਼ਰ ਆਉਂਦੀ ਹੈ। ਜੇ ਐਟਮੀ ਜੰਗ ਹੁੰਦੀ ਹੈ ਤੇ ਫਿਰ ਉਹ ਤਕਰੀਬਨ ਤਕਰੀਬਨ ਕਹਿ ਲਓ ਅੱਜ ਦੇ ਦੌਰ 'ਚ ਸੰਸਾਰ ਜੰਗ ਵਰਗਾ ਹੀ ਉਹਦਾ ਚਿੱਤਰ ਹੋਏਗਾ।
ਹੂੰ ਬਿਲਕੁਲ ਬਿਲਕੁਲ।
ਕਿਉਂ? ਕਿਉਂਕਿ ਸਾਰੇ ਹੀ ਪ੍ਰਭਾਵਿਤ ਹੋਣਗੇ, ਇੰਡੀਆ ਵੀ ਪ੍ਰਭਾਵਿਤ ਹੋਏਗਾ, ਚਾਹੇ ਉਹ ਇਸ ਜੰਗ ਦੇ ਵਿੱਚ ਸਿੱਧੇ ਰੂਪ 'ਚ ਨਾ ਸ਼ਾਮਲ ਹੋਵੇ, ਪਰ ਪ੍ਰਭਾਵਿਤ ਜ਼ਰੂਰ ਹੋਏਗਾ।
ਜੀ ਜੀ। ਹੂੰ ਹੂੰ ਬਿਲਕੁਲ, ਪਰਮਾਣੂ ਜਿਹੜੇ ਆ ਉਹ ਖਤਰਨਾਕ ਬਹੁਤ ਹੈ ਨਾ, ਉਹ ਬਹੁਤ ਏਰੀਆ ਵੀ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਨਾ ਕਵਰ ਵੀ ਕਰਦੇ ਆ ਤੇ ਆਸੇ-ਪਾਸੇ ਦੇ ਦੇਸ਼ਾਂ ਨੂੰ ਵੀ ਉਹਦੇ ਨਾਲ ਪ੍ਰੋਬਲਮ ਤਾਂ ਹੁੰਦੀ ਆ।
ਸਾਰੇ ਪਾਸੇ ਪ੍ਰੋਬਲਮ ਤੇ ਹੋਏਗੀ।
ਜੀ।
ਬਾਕੀ ਨਾਰਡਿਕ ਦੇਸ਼ ਆ ਜਿਹੜੇ, ਜਿੱਦਾਂ ਫਿਨਲੈਂਡ ਆ, ਨਾਰਵੇ ਆ, ਤਾਂ ਉਹਨਾਂ ਨੇ ਤਾਂ ਆਪਣੇ ਨਾਗਰਿਕਾਂ ਨੂੰ ਪੰਫਲੇਟ ਵੰਡ ਦਿੱਤੇ ਆ ਕਿ ਤਿਆਰ ਰਹੋ, ਰਸਦ ਪਾਣੀ ਆਪਣਾ ਹਫ਼ਤੇ ਕੁ ਦਾ ਜਮ੍ਹਾਂ ਰੱਖ ਲਓ, ਆ ਬਿਜਲੀ ਦਾ ਬੈਕਅਪ ਰੱਖੋ, ਕੰਮ ਹੋ ਸਕਦਾ।
ਹੂੰ ਹੂੰ
ਤਾਂ ਤੁਸੀਂ ਸੋਚ ਲਵੋ ਕਿ ਕਿਸ ਤਰ੍ਹਾਂ ਦਾ ਡਰ ਹੈ ਨਾਰਡਿਕ ਕੰਟਰੀਜ਼ ਦੇ ਵਿੱਚ, ਇਸ ਤੋਂ ਇਲਾਵਾ ਯੂਰਪੀ ਦੇਸ਼ਾਂ ਦੇ ਵਿੱਚ, ਕਿਉਂਕਿ ਉੱਥੇ ਸਰਦੀ ਆ ਰਹੀ ਹੈ ਨਾ, ਸਰਦੀ 'ਚ ਬਹੁਤ ਬੁਰਾ ਹਾਲ ਹੁੰਦਾ ਹੈ।
ਜੀ। ਹੂੰ
ਇਸ ਕਰਕੇ ਇੱਕ ਵਾਰੀ ਤਾਂ ਕਹਿ ਲਓ ਕਿ ਫੇਰ ਉਸੇ ਮੁਹਾਨ ਤੇ ਦੁਨੀਆ ਆ ਖਲੋਤੀ ਆ ਜਿਸ ਮੁਹਾਨ ਦਾ ਸੋਚ ਕੇ ਹੀ ਲੋਕ ਜਿਹੜੇ ਆ ਡਰ ਜਾਂਦੇ ਆ, ਤ੍ਰਹਿਕ ਜਾਂਦੇ ਆ।
ਜੀ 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 ਬਿਲਕੁਲ। ਅੰਮ੍ਰਿਤਪਾਲ ਜੀ ਕਹਿ ਰਹੇ ਨੇ ਕਿ ਪੁਤਿਨ ਜਿਹੜਾ ਖੋਤੀ ਛਪੰਜਾ ਇੰਚ ਵਾਲੀ ਛਾਤੀ ਵਾਲਾ ਵਿਸ਼ਵ ਗੁਰੂ ਨਹੀਂ ਹੈਗਾ। ਕਹਿੰਦੇ ਵਾਕਈ ਤੁਹਾਡੀ ਇਹ ਗੱਲ ਸਹੀ ਹੈ ਕਿ ਭਾਈ ਉਹਦੇ ਤੇ ਭਰੋਸਾ ਕੋਈ ਨਹੀਂ, ਜੇ ਉਹ ਕਹਿ ਰਿਹਾ ਤੇ ਉਹ ਕਰ ਵੀ ਦਿੰਦਾ।
ਨਹੀਂ, ਉਹਨਾਂ ਨੇ ਕਰਨ ਵਾਸਤੇ ਹੀ ਤੇ ਉਹ ਆਪਦਾ ਐਟਮੀ ਸਿਧਾਂਤ ਹੈ ਜਿਹੜਾ ਉਹਦੇ 'ਚ ਚੇਂਜ ਕੀਤਾ ਹੈ। ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਅਜਿਹਾ ਸਾਨੂੰ ਵੇਖਣ ਨੂੰ ਮਿਲੇ, ਪਰ ਦੁਆ ਕਰਦੇ ਹਾਂ ਕਿ ਅਜਿਹਾ ਨਾ ਹੀ ਹੋਵੇ, ਕਿਉਂਕਿ ਇਹ ਚੀਜ਼ਾਂ ਦਾ ਰਿਜ਼ਲਟ ਫਿਰ ਬਹੁਤ ਭੈੜਾ ਹੁੰਦਾ ਜੀ।
ਜੀ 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 ਬਹੁਤ ਮਾੜਾ ਹੁੰਦਾ, ਬਿਲਕੁਲ ਬਿਲਕੁਲ ਮਿੰਟੂ ਜੀ।